ਇਹ ਹੈ ਜੀ ਗੁਰਦੁਆਰਾ ਸਾਹਿਬ ਬਾਬਾ ਆਲਾ ਜੀ ਦੇ ਚੁੱਲ੍ਹੇ। ਇਹ ਗੱਲ ਹੈ ਅਠਾਰਾਂ ਸੌ ਤਿੰਨ ਬਿਕਰਮੀ ਸੰਮਤ ਦੀ, ਜਦੋਂ ਸਰਹੰਦ ਦੇ ਨਵਾਬ ਸੂਬੇਦਾਰ ਅਲੀ ਮੁਹੰਮਦ ਖਾਂ ਨੇ ਧੋਖੇ ਦੇ ਨਾਲ ਬਾਬਾ ਆਲਾ ਸਿੰਘ ਜੀ ਨੂੰ ਕੈਦ ਕਰਕੇ ਸੁਨਾਮ ਵਿਖੇ ਰੱਖਿਆ ਸੀ, ਤਾਂ ਉਹਨਾਂ ਦੀ ਧਰਮ ਪਤਨੀ ਮਾਈ ਫੱਤੋ ਜੀ ਇੱਥੇ ਸਿੱਖ ਸੰਗਤ ਨਾਲ ਪਹੁੰਚ ਕੇ ਰੋਜ਼ਾਨਾ ਲੰਗਰ ਤਿਆਰ ਕਰਕੇ ਸੁਨਾਮ ਭੇਜਦੇ ਸਨ ਬਾਬਾ ਆਲਾ ਸਿੰਘ ਜੀ ਕੋਲ। ਉਸ ਤੋਂ ਇਲਾਵਾ ਸਿੱਖ ਸੰਗਤ ਵਾਸਤੇ ਇੱਥੇ ਵੀ ਲੰਗਰ ਚੱਲਦਾ ਸੀ ਘਿਓ ਤੇ ਖਿਚੜੀ ਦਾ। ਤਾਂ ਕਰਕੇ ਇਹ ਚੁੱਲ੍ਹੇ ਇੱਕ ਵਿਰਾਸਤ ਵਜੋਂ ਸੰਭਾਲੇ ਹੋਏ ਨੇ, ਜਿਨ੍ਹਾਂ ਦੀ ਸਾਂਭ ਸੰਭਾਲ ਅੱਜ ਵੀ ਹੂਬਹੂ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਦੁਸ਼ਹਿਰੇ ਵੇਲੇ ਇੱਥੇ ਦੱਸਦੇ ਹਨ ਕਿ ਤਿੰਨ ਦਿਨਾਂ ਦਾ ਬਹੁਤ ਹੀ ਭਾਰੀ ਮੇਲਾ ਲੱਗਦਾ ਹੈ, ਜੋ ਦੂਰੋਂ ਨੇੜਿਓਂ ਸਿੱਖ ਸੰਗਤ ਹੁੰਮ ਹੁਮਾ ਕੇ ਪਹੁੰਚਦੀ ਹੈ। ਦਸਵੀਂ ਵਾਲੇ ਦਿਨ ਵੀ ਬਹੁਤ ਇਕੱਠ ਹੁੰਦਾ ਹੈ। ਅਖੰਡ ਪਾਠਾਂ ਦੇ ਭੋਗ ਵੀ ਪਾਏ ਜਾਂਦੇ ਹਨ। ਕਿਹਾ ਜਾਂਦਾ ਹੈ ਕਿ ਦੁਸ਼ਹਿਰੇ ਵੇਲੇ ਹੀ ਬਾਬਾ ਆਲਾ ਸਿੰਘ ਜੀ ਸੁਨਾਮ ਦੀ ਕੈਦ ਵਿੱਚੋਂ ਰਿਹਾ ਹੋ ਕੇ ਇਸ ਸਥਾਨ ਲੌਂਗੋਵਾਲ ਵਿਖੇ ਪੁੱਜੇ ਸੀ, ਤਾਂ ਕਰਕੇ ਉਹਨਾਂ ਦੀ ਯਾਦ ਵਿੱਚ ਇੱਥੇ ਦੁਸ਼ਹਿਰੇ ਵੇਲੇ ਮੇਲਾ ਲੱਗਦਾ ਹੈ। ਇਹ ਹੈ ਗੁਰਦੁਆਰਾ ਇਤਿਹਾਸਿਕ ਬਾਬਾ ਆਲਾ ਸਿੰਘ ਜੀ। ਇਹ ਗੁਰਦੁਆਰਾ ਸਾਹਿਬ ਲੌਂਗੋਵਾਲ ਦੇ ਬਿਲਕੁਲ ਵਿਚਕਾਰ ਬਾਜ਼ਾਰ ਦੇ ਵਿੱਚ ਹੈ।